ਬਾਬਾ ਗੱਜ ਸਿੰਘ ਜੀ ਮਿਸ਼ਰ ਸ਼ਹੀਦਾਂ ਤਰਨਾਨਦਾਲ ਜੀ ਦਾ ਅੰਗੀਠਾ ਸਾਹਿਬ ਜਿੱਥੇ ਕਿ ਅੱਜ ਉਹਨਾਂ ਦੀ ਵਰ੍ਹੇਸ਼ੀ ਮਨਾਈ ਜਾ ਰਹੀ ਹੈ ਤੇ ਆਹ ਜਿਹੜਾ ਮਹਾਰਾਜ ਦਾ ਪਵਿੱਤਰ ਸਥਾਨ ਆ ਉਹ ਕਿਤੇ ਕਿਤੇ ਹੀ ਖੁੱਲਦਾ ਤੇ ਅੱਜ ਆਪਾਂ ਨੂੰ ਦਰਸ਼ਨ ਕਰਨ ਨੂੰ ਇੱਥੇ ਮਿਲਿਆ ਤੇ ਬਾਬਾ ਬਾਈ ਗੱਜੀ ਕੇ ਕੰਸ ਬਾਈ ਗੱਜੀ ਕੀ ਪਟਨਾ ਸੁਰਖਰ ਬਦਾਪੁਰ ਆ ਅੱਜ ਅਸੀਂ ਪਹੁੰਚੇ ਆ ਜੇਲੀ ਬਾਸ਼ੀ ਜਿੱਥੇ ਕਿ ਮਿਸ਼ਰ ਸ਼ਹੀਦਾਂ ਤਰਨਾਨਦਾਲਾ ਬਾਬਾ ਮਿਸ਼ਰ ਜੇਲੀ ਕੀ ਦੀ ਪਰਸ਼ੀ ਪਨੀ ਚੰਦ ਆਹ ਭਯਾਨਕ ਸਿੱਧੇ ਮੈਂ ਆਇੰਦਾ ਦਾ ਬਾਗਨ ਤੱਕ। ਪਰ ਬਾਬਾ ਕਿਸ਼ਨ ਸਿੰਘ ਜੀ ਜਦੋਂ ਤੋਂ ਹੀ ਗੋਟਾ ਗੱਦੀ ਦੇ ਉੱਤੇ ਬੈਠ ਗਏ। ਉਹਨਾਂ ਨੇ ਅਨਖਟ ਸੇਵਾ ਕੀਤੀ। ਸਿਆਣੇ ਬਜ਼ੁਰਗ ਸਾਡੇ ਦਾਦੇ ਕਿ ਪੋਰੀਆਂ ਦੇ ਉੱਤੇ ਬਿਸਤਰੇ ਵਿਛਾ ਕੇ ਪੋਰੀਆਂ ਦੇ ਉੱਤੇ ਬੈ ਬੈ ਕੇ ਕੋਈ ਬਹੁਤਾ ਖਰਚਾ ਕਰਦੇ ਵਸਤਰਾ ਨਹੀਂ ਕਰਨਾ। ਕੋਈ ਜਿਹੜੇ ਕੱਪੜੇ ਨੇ ਚੋੜ ਕੇ ਸ਼ੁਰੂ ਕਰ ਪਏੜਾ ਦੇ ਮਹਾਰਾਜ ਜੀ ਦੀ ਸੇਵਾ ਦੇ ਤੇ ਲਈ ਜਿਹਨੇ ਆਪਣੀ ਨਾਮੀ ਕਰਿਆ ਸਾਥੀ ਜੋ ਜਾਨੀ ਸਾਦਗੀ ਦੇ ਵਿੱਚ ਰਹਿਆ ਔਰ ਬਾਬਾ ਜੀ ਨੇ ਪੋਰਾ ਸਾਹਿਬ ਦੀ ਸੇਵਾ ਕਰਾਈ ਪੰਚ ਦੇ ਪਿਆਰੇ ਜਿਹੜੇ ਪੋਰਾ ਸਾਹਿਬ ਦਾ ਨੀਂ ਪੱਥਰ ਰੱਖਿਆ ਸਾਰੀ ਸੰਗਤ ਨੂੰ ਮੋੜ ਕਰੇ ਤੇ ਸੁਦੇਦੀ ਜਦੋਂ ਪੋਰਾ ਸਾਹਿਬ ਦਾ ਨੀਂ ਪੱਥਰ ਰੱਖਿਆ ਉਦੋਂ ਬਾਬਾ ਜੀ ਪੰਚਾ ਪਿਆਰੇ ਨੇ ਔਰ ਬਾਬਾ ਜੀ ਨੇ ਪੋਰਾ ਸਾਹਿਬ ਦੀ ਜੇ ਸੋਨੇ ਦੀ ਸੇਵਾ ਕਰਾਈ ਫਿਰ ਬਾਬਾ ਜੀ ਨੇ ਦਰਬਾਰ ਦਾ ਬਹੁਤ ਸੋਨੇ ਦੀ ਸੇਵਾ ਕਰਾਈ ਔਰ ਅਣਗਿਣਤ ਨਿਸ਼ਾਨ ਸਾਜਾਂ ਦੇ ਉੱਤੇ ਸੋਨਾ ਲਾਇਆ ਮਾਤਾ ਗਰਗਾ ਦੇ ਉੱਤੇ ਕੁੰਮਰ ਦੇ ਮਾਤਾ ਗਰਗਾ ਦੇ ਦੋਹਰਾ ਸਾਜ ਦੇ ਕੋਲ ਤੇ ਸੋਨਾ ਲਾਇਆ ਪਰ ਪਾਪਾ ਬਿਸ਼ਨ ਸਿੰਘ ਜੀ ਦੁਨੀਆ ਭਰ ਦੇ ਵਿੱਚ ਇੰਨੇ ਮਸ਼ਹੂਰ ਹੋ ਗਏ ਸੀ ਕਿ ਪਾਪਾ ਜੀ ਨੂੰ ਚਟੰਗਾ ਦੋ ਇੱਕ ਚਟੰਗਾ ਕਹੀ ਬਕਰੇ ਨੂੰ ਪਾਪਾ ਜੀ ਨੂੰ ਬਕਰੇ ਦਾ ਸੋਨਾ ਚੜਾਓ ਤੇ ਪਚੱਕੀ ਜਿਹੜੇ ਆ ਬਾਬਾ ਜੀ ਪਰ ਦੇ ਕੇ ਪਚੱਕੀ ਦੇਂਦੇ ਨਹੀਂ ਕਰੀਪਾ ਨੂੰ ਅਮੀਰੀਆਂ ਦੇ ਕਿੰਨਾ ਬਾਬਾ ਵਿਸ਼ਨ ਸਿੰਘ ਜੀ ਨੇ ਔਰ ਅਨੇਕਾਂ ਹੀ ਕਰੀਪਾ ਮੁਕੇ ਦੀਆਂ ਜਬ ਦਬੀਆਂ ਗਿਆ ਜਮੀਨਾ ਮਾਪੁਰਸ਼ਾਂ ਨੇ ਛਡਾ ਕੇ ਕਰੀਪਾ ਨੂੰ ਛੁਡਾਇਆ ਔਰ ਉਹ ਚਾਰੇ ਤੋਂ ਸੰਭਾਲ ਕੇ ਵਸਾਈ ਔਰ ਗਿਰਨੀਆ ਅਣ ਕਿੰਦ ਕਿੰਤੀ ਤੋਂ ਬਾਰੀਆਂ ਕਹਿ ਰਦਾ ਬੜਾ ਖੰਡਾ ਔਰ ਸਾ ਕੋਸ਼ਿਸ਼ ਦੇਣਾ ਵਿਦੇਸ਼ਾਂ ਦੇ ਵਿੱਚ ਜਾਗਰੂਕ ਹੋਏ ਔਰ ਜਿੰਨੂੰ ਬੋਧ ਦੀ ਲੋੜ ਸੀ ਮਾਪੁਰਸ਼ਾਂ ਉਹਨਾਂ ਦੇ ਦੁੱਧ ਦੇ ਭੰਡਾਰੇ ਭਰ ਦਿੱਤੇ ਜਿਨ੍ਹਾਂ ਦੇ ਸੱਦਿਆਂ ਤੋਂ ਲੱਭਦੀ ਹੁੰਦੀਆਂ ਬੜੇ ੱਟਕੇ ਥੋੜੇ ਖੰਦੇ ਹੀ ਉਹਨਾਂ ਨੂੰ ਮਹਾਪੁਰਸ਼ਾਂ ਨੇ 55 ਗਨੇ ਦਾ ਹਾਰ ਸੋਹਟੀਆਂ ਪਰ ਮਹਾਦਰਸ਼ੀ ਦੇ ਵੇਲੇ ਦਲਪੰਥ ਦੇ ਰਿਖੇ ਬਹੁਤ ਜ਼ਿਆਦਾ ਸਿੰਘ ਜਿਹੜੇ ਅੱਖਾਂ ਹੋਏ ਦਾਸਤੀ ਦੇ ਦਰਸ਼ਕਾਂ ਬੜੇ ਸਿੰਘ ਜਿਹੜੇ ਅੱਖਾਂ ਹੋਏ ਪਰ ਮੇਹ

ਅਸੀਂ ਸਹੀ ਦਰਨਦਲ ਜੋ ਕਿ ਅੱਜ ਇੱਥੇ ਬਾਬਾ ਜੀ ਦੀ ਹਰਸ਼ੀਆ ਬਾਬਾ ਜੋਗਾ ਸਿੰਘ ਜੀ ਜਿਹੜੇ ਇੱਥੇ ਹਾਜ਼ਰ ਤੇ ਉਹਨਾਂ ਦੀ ਬਰਸੀ ਬੜੀ ਸਰਦਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਤੇ ਵੀਰ ਜਿਹੜੇ ਨੌਜਵਾਨ ਇਹਨਾਂ ਜਿਹੜਾ ਵਾ ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਸ਼ਿਕਾਏ ਜਾ ਰਹੇ ਆ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਾਪਾ ਕਾਲਾ ਸਾਹਿਬ ਤੋਂ ਸ਼ੇਮੀ ਪਾਸੇ ਜਿੱਥੇ ਕੇ ਸੰਗਤਾਂ ਨੂੰ ਜਿਹੜਾ ਇਹ ਤਰ੍ਹਾਂ ਤਰ੍ਹਾਂ ਦੇ ਲੰਗਰ ਸ਼ਿਕਾਏ ਜਾ ਰਹੇ ਨੇ ਕਿ ਜਿਹੜੇ ਆ ਸੇਵਾਦਾਰਾਂ ਵੱਲੋਂ ਲੰਗਰ ਚੁਕਾਏ ਜਾ ਰਹੇ ਜਾਂ ਤੇ ਕਪਟੀ ਗਿਣਤੀ ਵਿੱਚ ਇਥੇ ਸੰਤਾ ਹਾਜ਼ਰੀ ਭਰ ਰਹੀਆਂ ਵਾ ਤੇ ਨਾਲ ਹੀ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਦੇ ਨਾਲ ਹੀ ਲੰਗਰ ਦੇ ਜਿਹੜੇ ਆਨੰਦ ਲੈ ਰਹੇ ਆ ਲਾਈਵ ਤਸਵੀਰ ਤੁਹਾਨੂੰ ਕਰ ਰਹੇ ਆ ਪਾਪਾ ਬਕਾਲਾ ਸਾਹਿਬ ਤੋਂ ਮੀਸ਼ਰ ਸਹੀਦਾ ਤਰਨਾਲ ਜੋ ਕਿ ਪਾਪਾ ਬਕਾਲਾ ਸਾਹਿਬ ਵਿਖੇ ਜੋ ਨੌਜਵਾਨਾਂ ਵੱਲੋਂ ਉਹਨਾਂ ਦੇ ਵਾਰਸ਼ੀ ਮਨਾਉਂਦੇ ਹੋਏ ਤੇ ਇੱਥੇ ਸਪੀਲ ਠੰਡੇ ਮਿੱਠੇ ਜਲ ਦੀ ਜੋ ਨੌਜਵਾਨਾਂ ਵੱਲੋਂ ਲਾਈ ਗਈ ਆ ਤੁਹਾਨੂੰ ਲਾਈਵ ਤਸਵੀਰਾਂ ਜੋ ਦਿਖਾ ਰਹੇ ਆ ਪਾਪਾ ਬਕਾਲਾ ਸਾਹਿਬ ਛੇਵੀਂ ਪਾਸੇ ਤੋਂ ਜਿਹੜੀ ਕਿ ਨੌਜਵਾਨਾਂ ਵੱਲੋਂ ਤੇ ਸਪੀਲ ਲਾਈ ਜਾ ਰਹੀ ਆ ਤੇ ਸੰਕਾ ਅੱਜ ਬੜੇ ਖਰਾਮ ਨਾਲ ਛਕ ਰਹੀਆਂ ਵਾ ਤੇ ਅੱਤ ਦੀ ਕਰਨੀ ਨਹੀਂ ਬਹੁਤ ਪੈ ਰਹੀ ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਾਪਾ ਬਕਾਲਾ ਸਾਹਿਬ ਤੋਂ ਜੇ ਨਾ ਲੱਜਾਵੇ ਸਿੱਧਾ ਸਰਤਾਏ ਤੋਂ ਨਿਤਾਰੇ ਜੀ ਗੋਤੇ ਇੱਕ ਪੋਤਰੇ ਮਾਰੀ ਦੇ ਪਾਨੂ ਆਵੇ ਆ ਬਾਬਾ ਬਿਸ਼ਨ ਸਿੰਘ ਜੀ ਦੀ ਜੋ ਕਿ ਪਰਸੀ ਮਨਾਈ ਜਾ ਰਹੀ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇਹ ਲੰਗਰਵਾ ਸੇਵਾਦਾਰਾ ਨੂੰ ਲਾਏ ਜਾ ਰਹੇ ਆ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਆਪਾਂ ਪਕਾਲਾ ਤੋਂ ਖਾ ਰਹੇ ਆ ਆਪਾਂ ਹਰ ਪ੍ਰਕਾਰ ਦੇ ਇੱਥੇ ਲੰਗਰ ਜੂ